27 ਤੇ 28 ਦੀ ਦਰਮਿਆਨੀ ਰਾਤ ਨੂੰ ਤਕਰੀਬਨ 15 ਤੋਂ 20 ਬੰਦੇ ਉਹਨੇ ਜਿਹੜੇ ਹੋਟਲਾਂ ਦੀ ਭੰਨ ਤੋੜ ਕਰ ਗਏ ਸੀ, ਨਾਲੇ ਉੱਥੋਂ ਕੁਝ ਪੈਸਿਆਂ ਦੀ ਖੋਹ ਕਰਕੇ ਚਲੇ ਗਏ ਸੀਗੇ। ਤੇ ਉਸੇ ਦੇ ਲੜੀ ਦੇ ਤਹਿਤ ਹੀ ਜਿਹੜਾ ਕੱਲ੍ਹ ਸਾਨੂੰ ਬੜੀ ਵੱਡੀ ਸਫਲਤਾ ਹਾਸਲ ਹੋਈ ਹੈ। ਜਿਹੜਾ ਸਾਰਾ ਇਹ ਕੰਮ ਕਰਨ ਦਾ ਜਿਹੜਾ ਮੁੱਖ ਦੋਸ਼ੀ ਸੀਗਾ ਸਾਹਿਲ ਠਾਕੁਰ, ਜਿਹੜਾ ਇਹਦਾ ਸਾਰਾ ਸਰਗਨਾ ਸੀਗਾ, ਉਹਨੂੰ ਕੱਲ੍ਹ ਅਸੀਂ ਸਫਲਤਾ ਹਾਸਲ ਕੀਤੀ ਹੈ ਗ੍ਰਿਫਤਾਰ ਕਰਨ ਦੇ ਵਿੱਚ। ਇਹ ਥਾਣਾ ਜ਼ੀਰਕਪੁਰ ਦੇ ਵਿੱਚ 28/7/2024 ਨੂੰ ਉਸ ਦੇ ਵਿੱਚ ਇੱਕ ਜਿਹੜਾ ਮੁਦਈ ਮੁਕੱਦਮਾ ਸੀ, ਉਹਦੇ ਤਿੰਨ ਹੋਟਲ ਜਿਹੜੇ ਉਹ ਕਿਰਾਏ ਤੇ ਲੈ ਕੇ ਚਲਾ ਰਿਹਾ ਸੀਗਾ। ਉਹਨਾਂ ਦੇ ਵਿੱਚ 27 ਤੇ 28 ਦੀ ਦਰਮਿਆਨੀ ਰਾਤ ਨੂੰ ਤਕਰੀਬਨ 15 ਤੋਂ 20 ਬੰਦੇ ਉਹਨੇ ਜਿਹੜੇ ਹੋਟਲਾਂ ਦੀ ਭੰਨ ਤੋੜ ਕਰ ਗਏ ਸੀ, ਨਾਲੇ ਉੱਥੋਂ ਕੁਝ ਪੈਸਿਆਂ ਦੀ ਖੋਹ ਕਰਕੇ ਚਲੇ ਗਏ ਸੀਗੇ। ਸੋ ਇਸ ਮੁਕੱਦਮੇ ਦੀ ਤਫਤੀਸ਼ ਲਗਾਤਾਰ ਜਾਰੀ ਸੀਗੀ ਤੇ ਉਸੇ ਦੇ ਲੜੀ ਦੇ ਤਹਿਤ ਹੀ ਜਿਹੜਾ ਕੱਲ੍ਹ ਸਾਨੂੰ ਬੜੀ ਵੱਡੀ ਸਫਲਤਾ ਹਾਸਲ ਹੋਈ ਹੈ। ਜਿਹੜਾ ਸਾਰਾ ਇਹ ਕੰਮ ਕਰਨ ਦਾ ਜਿਹੜਾ ਮੁੱਖ ਦੋਸ਼ੀ ਸੀਗਾ ਸਾਹਿਲ ਠਾਕੁਰ, ਜਿਹੜਾ ਇਹਦਾ ਸਾਰਾ ਸਰਗਨਾ ਸੀਗਾ, ਉਹਨੂੰ ਕੱਲ੍ਹ ਅਸੀਂ ਸਫਲਤਾ ਹਾਸਲ ਕੀਤੀ ਹੈ ਗ੍ਰਿਫਤਾਰ ਕਰਨ ਦੇ ਵਿੱਚ। ਤੇ ਇਸ ਤੋਂ ਇਲਾਵਾ ਜਿਹੜਾ ਇਹ ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹੂੰਗਾ, ਜਿਹੜਾ ਇਹ ਮੁਕੱਦਮਾ ਸੀਗਾ, ਇਸ ਮੁਕੱਦਮੇ ਦੇ ਵਿੱਚ ਤਕਰੀਬਨ ਹੁਣ ਤੱਕ ਅਸੀਂ 12 ਵਿਅਕਤੀ ਜਿਹੜੇ 12 ਦੋਸ਼ੀ ਆ ਉਹ ਗ੍ਰਿਫਤਾਰ ਕਰ ਚੁੱਕੇ ਹਾਂ ਤੇ ਬਾਕੀ ਮੁਕੱਦਮੇ ਦੀ ਤਫਤੀਸ਼ ਚੱਲ ਰਹੀ ਹੈ। ਸੋ ਮੇਰਾ ਤੁਹਾਨੂੰ ਇੱਥੇ ਬੁਲਾ ਕੇ ਦੱਸਣ ਦਾ ਮਕਸਦ ਇਹ ਸੀਗਾ ਕਿ ਕਿਉਂਕਿ ਇਹਨਾਂ ਨੇ ਜਿਹੜਾ ਸ਼ਰੇਆਮ ਗੁੰਡਾਗਰਦੀ ਕੀਤੀ ਸੀਗੀ ਤੇ ਜਿਹੜੇ ਹੋਟਲਾਂ ਦੀ ਜਿਹੜੇ ਭੰਨ ਤੋੜ ਕੀਤੀ ਸੀਗੀ। ਸੋ ਮੈਂ ਤੁਹਾਡੇ ਰਾਹੀਂ ਇਹ ਲੋਕਾਂ ਨੂੰ ਇਹ ਵੀ ਸੰਦੇਸ਼ ਦੇਣਾ ਚਾਹੁੰਦਾ ਕਿ ਜ਼ੀਰਕਪੁਰ ਦੇ ਵਿੱਚ ਪੁਲਿਸ ਵੱਲੋਂ ਹੁਣ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਇਹੋ ਜਿਹੀ ਜਿਹੜੀ ਬਦਮਾਸ਼ ਵਿਅਕਤੀਆਂ ਵੱਲੋਂ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਕੰਮ ਕੀਤਾ ਜਾਊ ਇਹੋ ਜਿਹਾ, ਤਾਂ ਉਹ 'ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ।
ਗੈਂਗ ਰਨ ਕਰ ਰਹੇ ਸੀ, ਕਿੱਦਾਂ ਗੈਂਗ?
ਹਾਂਜੀ, ਮੁਕੱਦਮਾ ਜਿਵੇਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ, ਮੁਕੱਦਮਾ ਹਜੇ ਜੇਰੇ ਤਫਤੀਸ਼ ਹੈ, ਤਫਤੀਸ਼ ਚੱਲਦੀ ਪਈ ਹੈ, ਪਰ ਫਿਲਹਾਲ ਇਸ ਤਰ੍ਹਾਂ ਹੀ ਲੱਗ ਰਿਹਾ ਜਿਵੇਂ ਕੋਈ ਸਾਹਿਲ ਹੈ ਜਿਹੜਾ ਇਹ ਇੱਕ ਗੈਂਗ ਟਾਈਪ ਹੀ ਰਨ ਕਰ ਰਿਹਾ ਸੀਗਾ ਤੇ ਉਹ ਮਤਲਬ ਕਿ ਜਿਹੜਾ ਮੁਦਈ ਸੀਗਾ ਇਸ ਮੁਕੱਦਮੇ ਦਾ, ਉਹਨੂੰ ਡਰਾ ਧਮਕਾ ਕੇ ਕੁਛ ਜਿੰਨਾ ਕੁ ਹਜੇ ਤੱਕ ਤਫਤੀਸ਼ ਦੇ ਵਿੱਚ ਆਇਆ, ਕੁਛ ਪੈਸਿਆਂ ਵਗੈਰਾ ਦੀ ਵੀ ਮੰਗ ਕਰ ਰਿਹਾ ਸੀਗਾ।
ਪੁਰਾਣੇ ਰਿਕਾਰਡ ਦਾ ਕੁਛ ਪਤਾ ਲੱਗਿਆ ਜੀ ਹੁਣ ਤੱਕ ਕੋਈ ਪਰਚੇ ਚੱਲਦੇ ਹੋਣ?
ਹਾਂਜੀ, ਜਿਹੜਾ ਸਾਹਿਲ ਠਾਕੁਰ ਹੈ, ਇਹਦੇ ਪੁਰਾਣੇ ਮੁਕੱਦਮਿਆਂ ਬਾਰੇ ਅਸੀਂ ਹਜੇ ਤੱਕ ਮੈਂ ਤੁਹਾਨੂੰ ਦੱਸਾਂ ਵੀ ਜਿਵੇਂ ਤਫਤੀਸ਼ ਚੱਲ ਰਹੀ ਹੈ, ਇਹਦੇ ਪੁਰਾਣੇ ਮੁਕੱਦਮਿਆਂ ਬਾਰੇ ਜਾਣਕਾਰੀ ਹਾਸਲ ਕੀਤੀ ਜਾ ਰਹੀ ਹੈ, ਪਰ ਕੁਛ ਇੱਕ ਮੁਕੱਦਮਾ ਹੈ ਤੇ ਇੱਕ ਮੁਕੱਦਮਾ ਸ਼ਾਇਦ ਢਕੌਲੀ ਦੇ ਵਿੱਚ ਦਰਜ ਹੈਗਾ ਇਸ ਦਾ।
ਇਹ ਨਾ ਕੋਈ ਹਥਿਆਰ ਵਗੈਰਾ ਦੀ ਰਿਕਵਰੀ ਹੋਈ?
ਕੋਈ ਰਿਕਵਰੀ ਵੀ ਹੋਈ ਹੈ ਸਰ ਇਹਨਾਂ ਤੋਂ, ਜਿਹੜੇ ਬੰਦੇ ਫੜੇ ਗਏ?
ਫਿਲਹਾਲ ਇਹ ਤੋਂ ਕੋਈ ਜਿਵੇਂ ਫਾਇਰ ਆਰਮ ਵਗੈਰਾ ਦੀ ਕਿਸੇ ਦੀ ਕੋਈ ਰਿਕਵਰੀ ਨਹੀਂ ਹੋਈ।
ਸਰ, ਇੱਕ ਨਾ ਜਿਵੇਂ ਕਹਿੰਦੇ ਆ ਕਿ ਜ਼ੀਰਕਪੁਰ ਹੋਟਲਾਂ ਦੀ ਆਪਸ 'ਚ ਗੈਂਗਵਾਰ ਚੱਲ ਰਹੀ ਹੈ, ਕੁਝ ਹੋਟਲਾਂ ਦੇ ਗਰੋਹ ਕਿਸੇ ਨੇ ਲਏ ਹੋਏ, ਕੁਝ ਕਿਸੇ ਨੇ। ਪਿੱਛੇ ਜੇ ਇੱਕ ਗੁਰਤਾਂਗ ਵੀ ਮੁੰਡੇ ਨੇ ਗੁਰਤਾਂਗ ਸੀ ਇੱਕ ਡੰਡਾ ਪਾਤਾ ਸੀ, ਉਹਦਾ ਵੀ ਬੜਾ ਰੌਲਾ ਪਿਆ ਸੀ।
ਮੈਂ ਤੁਹਾਨੂੰ ਦੱਸ ਰਿਹਾ ਜੀ, ਇਹ ਮੁੱਢਲੀ ਤਫਤੀਸ਼ ਦੇ ਦੌਰਾਨ ਲੱਗਦਾ ਤਾਂ ਹੈ ਕੁਝ ਨਾ ਕੁਝ ਹੈ ਚੱਲ ਰਿਹਾ, ਪਰ ਜਦੋਂ ਅਸੀਂ ਤੁਹਾਨੂੰ ਸਾਰੀ ਤਫਤੀਸ਼ ਕੰਪਲੀਟ ਹੋ ਜਾਊਗੀ ਤਾਂ ਤੁਹਾਨੂੰ ਅਸੀਂ ਪੂਰੀ ਜਾਣਕਾਰੀ ਦੇ ਦੇਵਾਂਗੇ।
ਸਰ, ਇੱਕ ਜਿਹੜੇ
ਕਿਸੇ ਹੋਟਲ ਤੋਂ ਸ਼ਿਕਾਇਤ ਆਈ ਹੈ ਕਿ ਡਿਮਾਂਡ ਕਰੀ ਪ੍ਰਸ਼ਾਸਨ ਵੱਲੋਂ?
ਨਹੀਂ, ਹੋਰ ਕਿਸੇ ਹੋਟਲ ਦੀ ਫਿਲਹਾਲ ਸਾਡੇ ਕੋਲ ਕੋਈ ਰਿਟਨ ਸ਼ਿਕਾਇਤ ਨਹੀਂ ਹੈਗੀ, ਪਰ ਜੋ ਇਹਨਾਂ ਦੀ ਮੁੱਢਲੀ ਪੁੱਛਗਿੱਛ 'ਚ ਲੱਗਦਾ ਇਹ ਇਹਨਾਂ ਨੇ ਇੱਕ ਦੋ ਵਾਰ ਇੱਕ ਜਗ੍ਹਾ ਤੋਂ ਇੱਕ ਦੋ ਜਗ੍ਹਾ ਤੋਂ ਕੋਸ਼ਿਸ਼ ਜ਼ਰੂਰ ਕੀਤੀ ਹੈ।
ਡੀਐਸਪੀ ਸਾਹਿਬ, ਜਿਸ ਤੋਂ ਤੁਸੀਂ ਅਰੈਸਟ ਕੀਤਾ, ਇਹਦਾ ਆਪਣਾ ਘਰ ਸੀਗਾ ਜਾਂ ਕਿਰਾਏ ਤੇ ਰਹਿ ਰਹੇ ਸੀ?
ਇਹ ਜਿਹੜਾ ਫਲੈਟ ਸੀਗਾ, ਇਹ ਕਿਸੇ ਦੇ ਫਰੈਂਡ ਦਾ ਸੀਗਾ ਜੀ, ਜਿੱਥੇ ਰਹਿ ਰਿਹਾ ਸੀਗਾ।
ਪੁਲਿਸ ਵੈਰੀਫਿਕੇਸ਼ਨ ਰਿਕਾਰਡ ਹੈ?
ਵੈਰੀਫਿਕੇਸ਼ਨ ਦੇ ਸੰਬੰਧੀ ਅਸੀਂ ਜਿਹੜਾ ਉਹਨਾਂ ਨੂੰ ਜਿਹੜਾ ਮਾਲਕ, ਮਕਾਨ ਮਾਲਕ ਹੈ, ਜਿਹੜਾ ਉਹ ਫਲੈਟ ਦਾ ਮਾਲਕ ਹੈ, ਉਹਨੂੰ ਅਸੀਂ ਬੁਲਾਇਆ, ਉਹਨੂੰ ਸ਼ਾਮਲ ਤਫਤੀਸ਼ ਕਰਾਂਗੇ। ਉਹਦੇ ਮੁੱਢਲੇ ਤੌਰ ਤੇ ਤਾਂ ਉਹ ਦੱਸ ਰਿਹਾ ਮੈਂ ਕਰਾਈ ਹੋਈ ਹੈ ਵੈਰੀਫਿਕੇਸ਼ਨ, ਪਰ ਸਾਨੂੰ ਹਾਲੇ ਤੱਕ ਉਹਨੇ ਰਿਕਾਰਡ ਨਹੀਂ ਮੁਹੱਈਆ ਕਰਵਾਇਆ।
ਇੱਕ ਤੇ ਪਤਾ ਲੱਗਿਆ ਮੁਦਈ ਦਾ ਵੀ ਕੋਈ ਅੱਛਾ ਰਿਕਾਰਡ ਨਹੀਂ ਹੈਗਾ ਜਿਹੜਾ ਸ਼ਿਕਾਇਤ ਕਰਦਾ ਹੈਗਾ।
ਜਿਹੜਾ ਮੁਦਈ ਮੁਕੱਦਮਾ, ਉਹਦੇ ਤੇ ਵੀ ਮੇਰਾ ਖਿਆਲ ਕੋਈ 376 ਦਾ ਸ਼ਾਇਦ ਮੁਕੱਦਮਾ ਦਰਜ ਹੈਗਾ, ਜਿੰਨਾ ਕੁ ਸਾਨੂੰ ਹਾਲੇ ਤੱਕ ਪਤਾ ਲੱਗਿਆ, ਪਰ ਅਸੀਂ ਜਾਂਚ ਕਰ ਰਹੇ ਹਾਂ।
ਤੇ ਆਸ ਕਰੀਏ ਫਿਰ ਉਹਨਾਂ ਗੁੰਡਾਗਰਦੀ ਖਤਮ ਹੋਏਗੀ ਜਦ?
ਬਿਲਕੁਲ ਜੀ, ਜਿਵੇਂ ਮੈਂ ਤੁਹਾਨੂੰ ਪਹਿਲਾਂ ਆਪ ਹੀ ਦੱਸ ਰਿਹਾ ਮੈਂ ਕਿ ਜਿਹੜੀ ਇਹ ਇਸ ਤਰ੍ਹਾਂ ਦੀ ਗੁੰਡਾਗਰਦੀ ਨਾ ਹੀ ਤਾਂ ਬਰਦਾਸ਼ਤ ਕਰਨ ਯੋਗ ਹੈ ਤੇ ਨਾ ਹੀ ਬਰਦਾਸ਼ਤ ਕੀਤੀ ਜਾਊਗੀ।
ਡੀਐਸਪੀ ਸਾਹਿਬ, ਸਾਹਿਲ ਦੇ ਖਿਲਾਫ ਹੋਰ ਵੀ ਕੋਈ ਕੰਪਲੇਂਟ ਹੈ ਕਿਸੇ ਹੋਟਲ ਮਾਲਕ?
ਨਹੀਂ ਜੀ, ਫਿਲਹਾਲ ਸਾਡੇ ਕੋਲ ਕੋਈ ਰਿਟਨ ਕੰਪਲੇਂਟ ਨਹੀਂ ਹੈਗੀ ਪੈਸਿਆਂ ਦੇ ਲੈਣ ਦੇਣ ਦੇ ਸੰਬੰਧੀ।
ਇੱਕ ਕੰਪਲੇਂਟ ਹੈ?
ਹਾਂਜੀ, ਇੱਕ ਹੀ ਕੰਪਲੇਂਟ ਸੀ ਤੇ FIR ਦਰਜ ਹੋਈ ਹੋਈ ਹੈ, ਹਾਂਜੀ।
ਤੇ ਪਤਾ ਲੱਗਾ ਕਿ ਉਹ ਹੋਟਲਾਂ ਤੋਂ ਮੰਗਦਾ ਹੀ ਰੰਗਦਾਰੀ ਸੀ।
ਮੈਂ ਤੁਹਾਨੂੰ ਦੱਸ ਹੀ ਰਿਹਾ ਨਾ ਜੀ, ਸਾਨੂੰ ਇਸ ਤਰ੍ਹਾਂ ਲੱਗ ਰਿਹਾ ਸਾਨੂੰ ਇਸ ਤਰ੍ਹਾਂ ਲੱਗ ਰਿਹਾ ਜੀ ਜਿਵੇਂ ਕੋਈ ਇਹ ਇੱਕ ਤਰ੍ਹਾਂ ਦਾ ਗੈਂਗ ਰਨ ਕਰ ਰਿਹਾ।
ਕੈਸ਼ ਨਹੀਂ ਦਿੱਤੀ ਕਿਸੇ ਨੇ।
ਤੁਸੀਂ ਦੇਖੋ ਨਾ, ਇੱਕੋ ਦਮ ਇੰਨੇ ਬੰਦੇ ਇਕੱਠੇ ਕਰਨੇ ਵੀ ਔਖੇ ਨੇ, ਜਿੰਨੇ ਬੰਦੇ ਇੱਕਦਮ ਇਕੱਠੇ ਹੋ ਕੇ।